में कोई शिकायत आई है जी तीन चार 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 फुटों में पानी है जी उसके लिए पंचायत ने अपना लफाफा जो कुछ भी है ट्रैक्टर वाला लिया कर पखा पानी निकालने का चला रखा है जी काम हम, हमारा बहुत नुकसान हो रहा है हम अति परेशान हैं कोई हमारी सुनवाई कर रहा है प्रशासन तो इस पानी की निकासी की जाए और सभी गरीब लोग हैं इनके ਮਕਾਨ ਗਿਰ ਰਹੇ ਹਨ ਅਰਿਆਵਲਾ ਆ ਸਾਡੇ ਦਾ ਸਭਰਾ ਹਾਲ ਹੋ ਰਿਹਾ ਦੇਖ ਆ ਜਾ ਆ ਜਾ ਟੱਕ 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 ਵੇ ਕੀ ਹਾਲ ਓਰੇ ਕਰਦਾ ਅਨੰਦਪੁਰ ਜ਼ਿਲ੍ਹਾ ਸਰਸਾ ਦੇ ਵਿੱਚ ਹੋਈ ਜ਼ਬਰਦਸਤ ਬਰਸਾਤ ਦੇ ਨਾਲ ਪਿੰਡ ਕਾਲਾਵਾਲੇ ਦੇ ਵਿੱਚ ਰਾਣੀ ਵਾਲਾ ਛੱਪੜ ਦਾ ਪਾਣੀ ਓਵਰਫਲੂ ਹੋ ਕੇ ਆਸ-ਪਾਸ ਦੇ ਘਰਾਂ ਦੇ ਵਿੱਚ ਕੁਸ ਗਿਆ ਜਿਸ ਨਾਲ ਲੋਕਾਂ ਨੂੰ ਘਰਾਂ ਦੇ ਬਾਹਰ ਨਿਕਲਣਾ ਵੀ ਮੁਸ਼ਕਲ ਹੋ ਗਿਆ ਲੋਕਾਂ ਨੇ ਪ੍ਰਸ਼ਾਸਨ ਤੋਂ ਆਪਣੇ ਖੇਤਰ ਦੇ ਵਿੱਚ ਬਰਸਾਤੀ ਪਾਣੀ ਦੀ ਨਿਕਾਸੀ ਦਾ ਚੰਗਾ ਪ੍ਰਬੰਧ ਕਰਨ ਦੀ ਮੰਗ ਕੀਤੀ ਹੈ ਪਿੰਡ ਦੇ ਸਰਪੰਚ ਅਜੈਬ ਸਿੰਘ ਨੇ ਅਤੇ ਗੁਰਜੀਤ ਸਿੰਘ ਸੋਢੀ ਨੇ ਦੱਸਿਆ ਕਿ ਉਹਨਾਂ ਦੀ ਗਲੀ ਦੇ ਵਿੱਚ ਪਾਣੀ ਨਿਕਾਸੀ ਦਾ ਕੋਈ ਪ੍ਰਬੰਧ ਨਾ ਹੋਣ ਦੇ ਚੱਲਦੇ ਬਰਸਾਤ ਦੇ ਸਮੇਂ ਗਲੀਆਂ ਦੇ ਵਿੱਚ ਬਰਸਾਤ ਦਾ ਪਾਣੀ ਜਮਾ ਹੋ ਜਾਂਦਾ ਹੈ ਤਜ਼ਵੀਰਾਂ ਦੇ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਸਮੁੱਚੇ ਪਿੰਡ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਲ ਪ੍ਰਭਾਵ ਹੋ ਗਿਆ ਤੇ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਗਰੀਮਤ ਇਹ ਰਹੀ ਕਿ ਅਜੇ ਮੌਨਸੂਨ ਦੀ ਪਹਿਲੀ ਬਰਸਾਤ ਹੈ ਅਜੇ ਹੀ ਵਿੱਚ ਪਹਿਲੀ ਬਰਸਾਤ ਦੇ ਕਾਰਨ ਹੀ ਪਿੰਡ ਕਾਲਾਂ ਵਾਲੀ ਦੇ ਵਿੱਚ ਕਿਸ ਤਰੀਕੇ ਦੇ ਓਵਰਫਲੋ ਹੋਣ ਕਾਰਨ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਸਿਆ ਜਾ ਰਿਹਾ ਹੈ ਕਿ ਰਾਣੀ ਵਾਲਾ ਜੋੜ ਹੈ ਜੋ ਕਿ ਜਿਸ ਨੂੰ ਛੱਪੜ ਕਿਹਾ ਜਾਂਦਾ ਉਹਦਾ ਓਵਰਫਲੋ ਹਰ ਸਾਲ ਹੁੰਦਾ ਹੈ ਲੇਕਿਨ ਇਸ ਵਾਰ ਪਹਿਲੀ ਬਰਸਾਤ ਦੇ ਬਾਅਦ ਹੀ ਇਸ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਅਜੀਹੇ ਦੇ ਪ੍ਰਸ਼ਾਸਨ ਦੇ ਪ੍ਰਤੀ ਲੋਕਾਂ ਦਾ ਗੁੱਸਾ ਵੀ ਸਾਫ਼ ਤੌਰ ਤੇ ਪਿੰਡ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਅਤੇ ਪ੍ਰਸ਼ਾਸਨ ਤੋਂ ਪਿੰਡ ਵਾਸੀ ਅਪੀਲ ਕਰ ਰਹੇ ਹਨ ਕਿ ਕੋਈ ਅਜੇ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ ਨੇ ਪਾਣੀ ਨਿਕਾਸੀ ਨੂੰ ਲੈ ਕੇ ਅਜੇ ਤਾਂ ਪਹਿਲੀ ਬਰਸਾਤ ਹੈ ਅਜੀਹੇ ਵਿੱਚ ਮੌਨਸੂਨ ਦੀ ਅਜੇ ਸ਼ੁਰੂਆਤ ਹੋਈ ਹੈ ਅਗਲੇ ਦਿਨਾਂ ਦੇ ਵਿੱਚ ਇਸ ਤਰੀਕੇ ਦੀ ਬਰਸਾਤ ਹੁੰਦੀ ਹੈ ਤਾਂ ਸਮੁੱਚੇ ਪਿੰਡ ਨੂੰ ਹੋਰ ਵੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਇਹ ਤਸਵੀਰਾਂ ਬਿਆਨ ਕਰ ਰਹੀਆਂ ਹਨ ਕਿ ਲੋਕਾਂ ਦੇ ਘਰਾਂ ਦੇ ਵਿੱਚ ਬੈੱਡਾਂ ਥੱਲੇ ਵੀ ਬੁਰੀ ਤਰ੍ਹਾਂ ਪਾਣੀ ਖੁੱਸ ਗਿਆ ਅਤੇ ਪੂਰਾ ਪਿੰਡ ਜਿਹੜਾ ਜਲਮਗਨ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ ਪਾਸੇ ਲੋਕਾਂ ਦੇ ਵਿੱਚ ਰੋਸ ਹੈ ਲੋਕਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਪੂਰਾ ਪਿੰਡ ਛੱਪੜ ਬਣ ਚੁੱਕਿਆ ਹੈ ਕਿਸੇ ਵੀ ਪਿੰਡ ਦੇ ਵਿੱਚ ਕੋਈ ਵੀ ਗਲੀ ਦਿਖਾਈ ਨਹੀਂ ਦੇ ਰਹੀ ਕੋਈ ਵੀ ਵੱਡਾ ਹਾਦਸਾ ਹੋ ਸਕਦਾ ਹੈ ਖਾਸ ਕਰਕੇ ਬੱਚਿਆਂ ਬਜ਼ੁਰਗਾਂ ਦੇ ਲਈ ਬਹੁਤ ਵੱਡਾ ਹਾਦਸਾ ਉਦੋਂ ਵੀ ਵਾਪਰ ਸਕਦਾ ਹੈ ਕਿਉਂਕਿ ਸੀਵਰੇਜ ਦੀ ਟੱਕਣ ਵੀ ਪਿੰਡਾਂ ਦੇ ਵਿੱਚ ਖੁੱਲੇ ਰਹਿੰਦੇ ਨੇ ਅਜਿਹਾ ਹੈ ਕਿ ਪ੍ਰਸ਼ਾਸਨ ਨੂੰ ਪਾਣੀ ਨਿਕਾਸੀ ਦੇ ਲਈ ਪ੍ਰਬੰਧ ਕਰਨੇ ਚਾਹੀਦੇ ਨੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿਉਂਕਿ ਅਜੇ ਪਹਿਲੀ ਬਰਸਾਤ ਹੈ ਪਹਿਲੀ ਬਰਸਾਤ ਦੇ ਚੱਲਦੀ ਹੈ ਜਿਹੀ ਹੀ ਹਾਲਾਤ ਹੋ ਗਏ ਨੇ ਅਜੇ ਬਰਸਾਤਾਂ ਦਾ ਦੌਰ ਲਗਾਤਾਰ ਸਾ ਪ੍ਰਸ਼ਾਸਨ ਨੂੰ ਪਿੰਡ ਵਾਸੀਆਂ ਦੇ ਸੁਧ ਲੈਣੀ ਚਾਹੀਦੀ ਹੈ ਇਹ ਪਿੰਡ ਵਾਸੀਆਂ ਦਾ આરોਪ ਹੈ ਉਹਨਾਂ ਦੇ ਨਾਲ ਰੋਸ਼ ਹੈ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕੁਝ ਕਿਹਾ ਤੁਸੀਂ ਵੀ ਜ਼ਰੂਰ ਸੁਣੋ ਮੈਂ گاؤں ਕਾਲਾਂਵਾਲੀ ਸੇ ਗੁਰਤੇਜ ਸਿੰਘ ਸੋਢੀ ਬੋਲ ਰਹਾ ਹਾਂ ਹਮਾਰੇ ਜਹਾ ਨਜ਼ਦੀਕ ਇੱਕ ਰਾਣੀਵਾਲਾ ਜੁੜ ਹੈ ਜੋ ਕਿ ਹਰ ਵਰਸ਼ ਇੱਕ ਆਫਤ ਦਾ ਕਾਰਨ ਬਣਦਾ ਹੈ ਬਰਸਾਤੀ ਮੌਸਮ ਮੇ ਇਸ ਛੱਪੜ ਮੇ ਦੂਰ ਦਰਾਦ ਸੇ ਪਾਣੀ ਇਕੱਠਾ ਹੋ ਜਾਂਦਾ ਹੈ जो कि अब भी घरों में चार से पाँच फुट तक पानी घुस रहा है और बाढ़ जैसे हालात हैं हम पिछले कई सालों से प्रशासन राजनेताओं व अन्य छुट भइयों से भी कह चुके हैं कि हमारी यह सबसे बड़ी समस्या है परंतु यह समस्या ज्यों की त्यों है हमें तो ये जो राज लीडर हैं सिर्फ वोटों के टाइम दिखते हैं आज कोई जहाँ फ़ोटो करवाने भी नहीं अभी तक पहुँचा और हम हमारा बहुत नुकसान हो रहा है हम अति परेशान हैं कोई हमारी सुनवाई कर रहा है प्रशासन तो इस पानी की निकासी की जाए और सभी गरीब लोग हैं इनके मकान गिर रहे हैं पानी में सामान खराब हो चुका है जरूरी वस्तुएँ प्रशासन अभी तक नहीं पहुंचा फिर किस तरीके से यहाँ पे पानी निकासी का प्रबंध किया गया है क्या गाँव वासी खुद इसे प्रबंध करेंगे हाँ हमारे ग्राम पंचायत की ओर से हमारे सरपंच साहब समाज समाजसेवी जसा सिंह और युवा जो हमारे पंचायत मेंबर हैं समूह पंचायत मेंबर सारी पंचायत जहाँ रात से पहुँची हुई है ट्रैक्टर साधन अपने लेकर अपने सत्र पर जिसे हम सामाजिक तौर पर कह सकते हैं कि ये हमारे समाज के आदमी हैं और हमारे साथ लगे हुए हैं प्रशासन की ओर से अभी तक कोई नहीं पहुंचा ये अपने ट्रैक्टर लिफाफे पानी निकासी अस्थाई करने का प्रबंध लेकर आए हैं गांव वासियों के शिकायत आई है तीन चार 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 फुटों घरों में पानी है जी उसके लिए पंचायत ने अपना लिफाफा जो कुछ भी है ट्रैक्टर वाला ले आकर पंखा पानी निकालने का चला रखा है जी काम हमारी तो प्रशासन से सरकार से यही बेनती है जी कि पूरा साल हो गया हमने प्रस्ताव डाल कर दे रखा है जी एस्टीमेट बना कर दे रखा है उसका टेंडर ही नहीं लग रहा है जी हमारी प्रशासन से यही मांग है कि जल्दी से जल्दी उसका टेंडर लगाया जाए तो और पानी की निकासी हो सके जी